ਨਾਮ ਹੈ ਤੁਹਾਡਾ?
ਅਨਮੋਲ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਅਮਲੋਹ ਰੋਡ, ਗੁਰੂ ਨਾਨਕ ਨਗਰ।
ਤੇ ਕੀ ਕਰਦੇ ਹੋ?
ਮੈਂ ਬੀ ਸੀ ਏ ਦਾ ਸਟੂਡੈਂਟ ਹਾਂ ਜੀ, A S college.
ਕਿਹੜੇ ਕਿਹੜੀ ਜਗ੍ਹਾ? ਕੀ ਹਾਦਸਾ ਹੋਇਆ?
ਅਸੀਂ ਆਟੋ ਵਿੱਚ ਜਾ ਰਹੇ ਸੀਗੇ, ਅਚਾਨਕ ਬਾਈਕ ਵਾਲੇ ਨੇ ਮੋੜ ਕੱਟਿਆ ਅਤੇ ਆਟੋ ਪਲਟ ਗਿਆ। ਉਹਨੇ ਆਟੋ ਵਾਲੇ ਨੇ ਬਚਾਉਣ ਦੇ ਚੱਕਰ 'ਚ ਆਟੋ ਮੋੜਿਆ ਅਤੇ ਉਹ ਆਟੋ ਪਲਟ ਗਿਆ।
ਕਿੰਨੇ ਕੁ ਬੱਚੇ ਸੀਗੇ?
ਅਸੀਂ ਤਿੰਨ ਜਾਣੇ ਸੀਗੇ ਜੀ, ਇੱਕ ਮੇਰਾ ਦੋਸਤ ਸੀਗਾ, ਇੱਕ ਹੋਰ ਸੀਗੇ।
ਕਿਹਦੇ ਕਿਹਦੇ ਸੱਟਾਂ ਲੱਗੀਆਂ?
ਮੇਰੇ ਤਾਂ ਤੁਸੀਂ ਦੇਖ ਹੀ ਸਕਦੇ ਹੋ ਪੈਰ 'ਤੇ ਲੱਗੀ ਅਤੇ ਮੇਰੇ ਦੋਸਤ ਦੇ ਵੀ ਥੋੜ੍ਹੀ ਜਿਹੀ ਰਗੜਾਂ ਲੱਗੀਆਂ ਅਤੇ ਮੈਨੂੰ ਦੂ ਉਹਨਾਂ ਦਾ ਨਹੀਂ ਪਤਾ ਹੈਗਾ ਕਿਉਂਕਿ ਉਹ 'ਚ ਉਹਨਾਂ ਨੂੰ ਅੰਦਰ ਲੈ ਗਏ ਸੀਗੇ।
ਆਟੋ ਤੇਜ਼ ਸੀ ਜਾਂ ਨਾਰਮਲ ਸੀ?
ਆਟੋ ਨਾਰਮਲ ਸਪੀਡ 'ਤੇ ਸੀਗਾ I think.
ਕੀ ਲੱਗ ਕਿਹਦੀ ਗਲਤੀ ਸੀ?
ਅਸੀਂ ਤਾਂ ਆਈ ਮੀਨ ਆਟੋ ਇੱਧਰ ਸਿੱਧਾ ਜਾ ਰਿਹਾ ਸੀ, ਅਸੀਂ ਦੂਜੀ ਸੀਟ 'ਤੇ ਬੈਠੇ ਸੀ ਨਾ, ਪਰ ਸਾਡਾ ਜਿਵੇਂ ਫੇਸ ਸੀਗਾ ਉਹ ਦੂਜੀ ਸਾਈਡ 'ਤੇ ਸੀਗਾ, ਤਾਂ ਮੈਨੂੰ ਇੰਨਾ ਪਤਾ ਨਹੀਂ ਲੱਗਿਆ। ਬਟ ਜਿਨ ਸਾਨੂੰ ਦੱਸਿਆ, ਕਹਿੰਦੇ ਵੀ ਆਟੋ ਉਹ ਬਾਈਕ ਵਾਲੇ ਦੀ ਗਲਤੀ ਸੀ, ਉਹਨੇ ਅਚਾਨਕ ਐਵੇਂ ਮੋੜ ਕੱਟਤਾ।
ਕਿਹਦੇ ਕਿਹਦੇ ਸੱਟਾਂ ਲੱਗੀਆਂ ਨੇ?
ਮੇਰੇ ਮੇਰੇ ਦੋਸਤ ਦੇ ਜੀ ਥੋੜ੍ਹੀ ਰਗੜਾਂ ਵਗੈਰਾ ਲੱਗੀਆਂ ਨੇ।
ਤਿੰਨਾਂ ਦੇ ਲੱਗੀਆਂ ਨੇ?
ਹਾਂਜੀ।
ਆਟੋ ਵਾਲੇ ਦੀ ਵੀ ਲੱਗੀ?
ਆਟੋ ਵਾਲੇ ਦੇ ਵੀ ਲੱਗੀਆਂ ਨੇ ਜੀ, ਹਾਂਜੀ।
ਕੀ ਨਾਮ ਹੈ ਬੇਟੇ?
ਅਨਮੋਲ ਮੌਰਿਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਿਊ ਨਰੋਤਮ ਨਗਰ।
ਕੀ ਕਰਦੇ ਹੋ ਤੁਸੀਂ?
ਮੈਂ ਸਟੱਡੀ ਕਰ ਰਿਹਾ, B C A first year ਹੈ ਮੇਰਾ।
ਕਿਹੜੇ ਕਾਲਜ?
A S college Khanna.
ਅੱਛਾ, ਕੀ ਹਾਦਸਾ ਹੋਇਆ?
ਅਸੀਂ ਕਾਲਜ ਜਾ ਰਹੇ ਸੀ ਸਵੇਰੇ ਸਵੇਰੇ, ਬੱਸ 'ਚ ਭੀੜ ਬਹੁਤ ਸੀਗੀ, ਅਸੀਂ ਆਟੋ 'ਚ ਬਹਿ ਗਏ। ਅਸੀਂ ਥੋੜ੍ਹੀ ਦੂਰ ਹੀ ਪਹੁੰਚੇ ਸੀ, ਆਹ ਸਮਰਾਲਾ ਪੁਲ ਕੋਲ ਇੱਕ ਆਟੋ ਵਾਲਾ ਮਤਲਬ ਸਾਹਮਣੇ ਆਇਆ, ਸਾਡਾ ਆਟੋ ਪਲਟ ਗਿਆ।
ਤੇ ਕਿੰਨੇ ਕੁ ਜਣੇ ਸਵਾਰ ਸੀਗੇ?
ਅਸੀਂ ਤਿੰਨ ਜਣੇ ਸੀਗੇ, ਮੈਂ ਅਤੇ ਮੇਰਾ ਦੋਸਤ, ਇੱਕ ਦੀਦੀ ਸੀਗੀ ਵਿੱਚ।
ਕਾਰਨ ਪਤਾ ਲੱਗਿਆ ਵੀ ਕਿੱਦਾਂ ਹੋਇਆ?
ਸਾਹਮਣਿਓਂ ਬੰਦੇ ਨੇ ਗਲਤ ਕੱਟ ਮਾਰਿਆ।
ਕਿੰਨੇ ਕੁ ਜਣੇ ਦੇ ਸੱਟਾਂ?
ਨਾਲ ਦੀ ਦੀਦੀ ਦੇ ਵੀ ਲੱਗੀਆਂ ਨੇ ਸ਼ਾਇਦ ਅਤੇ ਮੇਰੇ ਦੋਸਤ ਦੇ ਜ਼ਿਆਦਾ ਲੱਗੀਆਂ ਨੇ।
ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਰਤਨ।
ਸੁਖਦੇਵ, ਕੀ ਘਟਨਾ ਵਾਪਰੀ ਹੈ?
ਘਟਨਾ ਹੈ ਕਿ ਮੈਨੂੰ ਕਾਲ ਆਈ ਸੀਗੀ ਭਾਂਜੇ ਦੀ ਕਿ ਸਾਡਾ ਐਕਸੀਡੈਂਟ ਹੋ ਗਿਆ। ਉਹ ਸੁਬਾਹ ਕਾਲਜ ਜਾਂਦੇ ਨੇ, ਕੋਐਡ ਕਾਲਜ ਦੇ ਵਿੱਚ ਨੇ, ਆਪਣਾ ਜਿਹੜਾ ਮਲੋਟ ਆਪਣਾ ਸਮਰਾਲਾ ਰੋਡ 'ਤੇ ਹੈ ਜੀ, ਉੱਥੇ ਪੜ੍ਹਦੇ ਨੇ ਬੱਚੇ। ਨੌ ਵਜੇ ਆਟੋ 'ਚ ਗਏ ਨੇ, ਪੰਜ ਮਿੰਟ ਬਾਅਦ ਕਾਲ ਆ ਗਈ ਕਿ ਗੁੱਗਾ ਮਾੜੀ ਕੋਲ ਆਟੋ ਉਲਟ ਗਿਆ। ਤਾਂ ਮੈਂ ਤੁਰੰਤ ਜਾ ਕੇ ਜਦ ਦੇਖਿਆ, ਪੁੱਛਿਆ ਉਹਨਾਂ ਨੂੰ ਕੀ ਹੋਇਆ, ਉਹ ਕਹਿੰਦੇ ਕੋਈ ਮੋਟਰਸਾਈਕਲ ਵਾਲਾ ਸੀਗਾ, ਕੱਟ ਮਾਰ ਕੇ ਗਿਆ। ਉਹਨੂੰ ਦੇਖਦੇ ਹੋਏ, ਸੰਭਾਲਦੇ ਹੋਏ ਆਟੋ ਵਾਲਾ ਉੱਤੇ ਟੇਢਾ ਹੋ ਗਿਆ, ਜਿਹਦੇ ਵਿੱਚ ਤਿੰਨ ਬੱਚੇ ਸਟੂਡੈਂਟ ਸੀਗੇ ਜੀ। ਇੱਕ ਆਪਣਾ ਭਾਂਜਾ ਸੀਗਾ, ਦੋ ਬੱਚੇ ਹੋਰ ਸੀਗੇ, ਉਹ ਸੇਫ ਨੇ। ਇਹਦੇ ਭਾਂਜੇ ਦੇ ਪੈਰ 'ਤੇ ਕਾਫੀ ਇੰਜਰੀ ਆਈ ਹੈ, ਐਕਸਰੇ ਵਗੈਰਾ ਵੀ ਹੋਏ ਨੇ ਅਤੇ ਕੁਛ ਖਰੋਚਾਂ ਵਗੈਰਾ ਵੀ ਆਈਆਂ ਨੇ, ਅਤੇ ਉਸ ਦੇਖਦੇ ਹੋਏ ਡਾਕਟਰ ਹੁਣ ਟਰੀਟਮੈਂਟ ਕਰਨਗੇ। ਇੱਥੇ ਤਾਂ ਆਲਮੋਸਟ ਠੀਕ ਨੇ, ਬਾਕੀ ਠੀਕ ਨੇ ਜੀ।
ਹੁਣ ਆਟੋ
ਆਟੋ ਵਾਲਾ ਉੱਥੇ ਉਹਦਾ ਸ਼ੀਸ਼ੇ ਵਗੈਰਾ ਟੁੱਟੇ ਹੋਏ ਸੀਗੇ, ਬੈਠਾ ਸੀਗਾ, ਉਹਦੀ ਤਾਂ ਵਿਚਾਰੇ ਦੀ ਗਲਤੀ ਨਹੀਂ ਸੀਗੀ। ਪਰ ਆਟੋ ਵੀ ਅੱਜ ਕੱਲ੍ਹ ਸੇਫ ਨਹੀਂ ਸਟੂਡੈਂਟਾਂ ਵਾਸਤੇ, ਮੈਂ ਤਾਂ ਇਹੀ ਕਹੂੰਗਾ ਬੱਸਾਂ ਹੀ ਸੇਫ ਨੇ, ਕਿਉਂਕਿ ਆਟੋ ਤੁਹਾਨੂੰ ਪਤਾ ਹਲਕੇ ਬਹੁਤ ਨੇ, ਬੈਟਰੀਆਂ ਵਾਲੇ ਵੀ ਮਾੜਾ ਝੋਕਾ ਜਾਂਦਾ ਟੇਢੇ ਹੋ ਜਾਂਦੇ ਨੇ। ਉਹ ਚੀਜ਼ ਨੂੰ ਦੇਖਦੇ ਹੋਏ ਟੇਢੇ ਹੋ ਗਿਆ ਜੀ ਉਹ, ਜਿਹਦੇ ਨਾਲ ਬੱਚਿਆਂ ਨੂੰ ਆ ਇੰਜਰੀ ਹੋਈ ਆ ਬਸ।